ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਧ ਫਰਵਰੀ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਪਹਿਲਾ ਹਫਤਾ ਠੀਕ ਠਾਕ ਬੀਤਿਆ ਪੰਜਾਬ ਦੇ ਵਿੱਚ। ਠੰਡ ਮੀਂਹ ਦੀ ਸੰਭਾਵਨਾ ਦੇ ਵਿਚਕਾਰ ਹਲਕੀ ਦਰਮਿਆਨੀ ਬੂੰਦਾਬਾਂਦੀ ਵੀ ਆਈ, ਬੱਦਲਵਾਈ ਵੀ ਦੇਖਣ ਨੂੰ ਮਿਲੀ, ਧੁੰਦ ਦੇ ਹਾਲਾਤ ਵੀ ਰਹੇ। ਤੇਜ਼ ਪੱਛਮੀ ਹਵਾ ਵੀ ਚੱਲੀ, ਜਿਸ ਦੇ ਕਾਰਨ ਦੁਪਹਿਰ ਦੇ ਸਮੇਂ ਮੌਸਮ ਸਾਫ਼ ਹੁੰਦਾ ਦਿਖਾਈ ਦੇ ਰਿਹਾ ਸੀ। ਪਰ ਦੁਬਾਰਾ ਤੋਂ ਪੰਜਾਬ ਦੇ ਵਿੱਚ ਬੱਦਲੀ ਸਿਸਟਮ ਐਂਟਰ ਕਰ ਰਹੇ ਨੇ, ਜੋ ਕਿ ਇੱਕ ਪੱਛਮੀ ਵੈਸਟਰਨ ਡਿਸਟਰਬੈਂਸ ਦਾ ਇੱਕ ਹਿੱਸਾ ਹੁੰਦਾ ਹੈ, ਜੋ ਕਿ ਫਰਵਰੀ ਮਹੀਨੇ ਵਿੱਚ ਸਾਨੂੰ ਅਕਸਰ ਹੀ ਦੇਖਣ ਨੂੰ ਮਿਲਦਾ ਹੈ, ਕਿਉਂਕਿ ਹੁਣ ਜਿਹੜਾ ਮੌਸਮ ਹੈ ਸਰਦੀਆਂ ਤੋਂ ਗਰਮੀਆਂ ਵੱਲ ਸ਼ਿਫਟ ਹੋ ਰਿਹਾ, ਜਿਸ ਦੇ ਮੱਦੇਨਜ਼ਰ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਬੱਦਲੀ ਸਿਸਟਮ ਦੇਖਣ ਨੂੰ ਮਿਲਣਗੇ। ਤੁਹਾਡੇ ਇਲਾਕੇ ਦੇ ਕਰੰਟ ਮੌਸਮ ਦੇ ਹਾਲਾਤ ਕੀ ਨੇ, ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਆਉਂਦੇ ਪੰਜ ਸੱਤ ਦਿਨਾਂ ਦੀ ਅਪਡੇਟ ਦੇਵਾਂਗੇ। ਤਾਂ ਲਗਭਗ ਹੁਣ ਸੱਤ ਅੱਠ ਤਰੀਕ ਤੋਂ ਗੱਲ ਕੀਤੀ ਜਾਵੇ ਤਾਂ ਲਗਾਤਾਰ ਇਹ ਟੁੱਟਵੇਂ ਰੂਪ ਦੇ ਵਿੱਚ ਬੱਦਲੀ ਸਿਸਟਮ ਪੰਜਾਬ ਵਿੱਚ ਦੇਖਣ ਨੂੰ ਮਿਲਣਗੇ। ਲਗਾਤਾਰ ਪੰਜਾਬ, ਪੱਛਮੀ ਸਿਸਟਮ ਅਤੇ ਉੱਤਰੀ ਪੰਜਾਬ ਦੇ ਵਿਚਕਾਰ ਇਹ ਸਿਸਟਮ ਆਉਂਦੇ ਰਹਿਣਗੇ, ਜਿਸ ਦੇ ਨਾਲ ਹਲਕੀ ਦਰਮਿਆਨੀ ਬੱਦਲਵਾਈ, ਧੁੰਦ ਦੇ ਹਾਲਾਤ ਰਹਿਣਗੇ। ਸਵੇਰ ਦੇ ਸਮੇਂ ਸੰਘਣੀ ਧੁੰਦ ਵੀ ਦੇਖਣ ਨੂੰ ਮਿਲ ਸਕਦੀ ਹੈ। ਦਿਨ ਦੇ ਤਾਪਮਾਨ ਵੀਹ ਬਾਈ ਡਿਗਰੀ ਦੇ ਜੋ ਦੇ ਨੇੜੇ ਤੇੜੇ ਜੋ ਲੱਗੇ ਹੋਏ ਸੀ, ਇਸੇ ਤਰੀਕੇ ਨਾਲ ਬਰਕਰਾਰ ਰਹਿਣਗੇ। ਸਵੇਰ ਦੇ ਜਿਹੜੇ ਤਾਪਮਾਨ ਨੇ ਉਹ ਅੱਠ ਨੌ ਡਿਗਰੀ ਤੱਕ ਆ ਸਕਦੇ ਨੇ, ਜਿਸ ਦੇ ਨਾਲ ਥੋੜ੍ਹੇ ਬਹੁਤੇ ਠੰਡ ਦੇ ਹਾਲਾਤ ਸਵੇਰ ਦੇ ਸਮੇਂ ਬਣੇ ਰਹਿਣਗੇ। ਲਗਭਗ ਦਸ ਗਿਆਰਾਂ ਤਰੀਕ ਤੱਕ ਇਸੇ ਤਰੀਕੇ ਦਾ ਮਾਹੌਲ ਹੈ। ਦਸ ਗਿਆਰਾਂ ਤੋਂ ਬਾਅਦ ਗਿਆਰਾਂ ਜਾਂ ਬਾਰਾਂ ਦੀ ਗੱਲ ਕੀਤੀ ਜਾਵੇ ਤਾਂ ਪਹਾੜੀ ਖੇਤਰਾਂ ਵਿੱਚ ਇੱਕ ਟੁੱਟਵੇਂ ਰੂਪ ਦੇ ਵਿੱਚ ਸਿਸਟਮ ਆ ਰਿਹਾ, ਜਿਸ ਦੇ ਨਾਲ ਬੱਦਲਵਾਈ, ਧੁੰਦ ਦੇ ਹਾਲਾਤ ਪੰਜਾਬ ਦੇ ਪਹਾੜੀ ਖੇਤਰਾਂ ਦੇ ਨਾਲ ਲੱਗਦੇ ਇਲਾਕੇ ਹੁਸ਼ਿਆਰਪੁਰ ਤੋਂ ਲੈ ਕੇ ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਮੋਹਾਲੀ, ਕੁਰਾਲੀ, ਮੋਰਿੰਡਾ ਇਹਨਾਂ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਬੂੰਦਾਬਾਂਦੀ ਦੇ ਹਾਲਾਤ ਵੀ ਹੋ ਸਕਦੀ ਹੈ, ਬੱਦਲਵਾਈ, ਠੰਡ ਠੰਡ ਅਤੇ ਧੁੰਦ ਦੇ ਹਾਲਾਤ ਬਣ ਸਕਦੇ ਨੇ। ਪਰ ਹੁਣ ਠੰਡ ਜਿਹੜੀ ਹੈ ਉਹ ਸਥਿਰ ਰਹੇਗੀ, ਅਜਿਹਾ ਨਹੀਂ ਹੈ ਕਿ ਬਹੁਤ ਜ਼ਿਆਦਾ ਗਰਮੀ ਪੈਣ ਦੇ ਕਾਰਨ ਠੰਡ ਖਤਮ ਹੋ ਜਾਵੇਗੀ। ਕਣਕ ਦੀ ਫਸਲ ਦੇ ਲਈ ਇਹ ਮੌਸਮ ਬਹੁਤ ਜ਼ਿਆਦਾ ਅਨੁਕੂਲ ਹੁੰਦਾ ਹੈ ਕਿ ਹਲਕੀ ਦਰਮਿਆਨੀ ਠੰਡ ਅਗਰ ਰਹਿੰਦੀ ਹੈ ਤਾਂ ਕਿਤੇ ਨਾ ਕਿਤੇ ਕਣਕ ਦੇ ਫਸਲ ਦੇ ਲਈ, ਕਿਸਾਨਾਂ ਦੇ ਲਈ ਮੌਸਮ ਵਧੀਆ ਬਣਦਾ ਦਿਖਾਈ ਦਿੰਦਾ ਹੈ। ਇਹ ਮੌਸਮ ਲਗਾਤਾਰ ਇਸੇ ਤਰੀਕੇ ਨਾਲ ਪੰਦਰਾਂ ਸੋਲਾਂ ਤਰੀਕ ਤੱਕ ਬਣਿਆ ਰਹੇਗਾ, ਹਲਕੀਆਂ ਬੱਦਲਵਾਈਆਂ, ਧੁੰਦ ਦੇ ਹਾਲਾਤ ਰਹਿਣਗੇ ਅਤੇ ਸੋਲਾਂ ਸਤਾਰਾਂ ਤਰੀਕ ਦੇ ਨੇੜੇ ਤੇੜੇ ਇੱਕ ਸਿਸਟਮ ਪੰਜਾਬ ਦੇ ਵਿੱਚ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਆਉਂਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਮੀਂਹ ਦੇ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਗੱਲ ਕੀਤੀ ਜਾਵੇ ਤਾਂ ਤਾਪਮਾਨ ਇਸੇ ਤਰੀਕੇ ਨਾਲ ਬਰਕਰਾਰ ਰਹਿਣਗੇ ਫਰਵਰੀ ਮਹੀਨੇ ਦੇ ਆਖਰੀ ਦਿਨਾਂ ਤੱਕ, ਯਾਨੀ ਕਿ ਸਤਾਈ ਅਠਾਈ ਫਰਵਰੀ ਤੱਕ ਆਉਂਦੇ ਆਉਂਦੇ ਤਾਪਮਾਨ ਪੱਚੀ ਸਤਾਈ ਤੋਂ ਅਠਾਈ ਤਰੀਕ ਤੱਕ ਪਹੁੰਚ ਪਹੁੰਚ ਜਾਣਗੇ, ਜਿਸ ਦੇ ਨਾਲ ਕਿ ਸਾਨੂੰ ਅਕਸਰ ਦੇਖਣ ਨੂੰ ਮਿਲਦਾ ਕਿ ਮਾਰਚ ਮਹੀਨੇ ਦੇ ਸ਼ੁਰੂ ਵਿੱਚ ਗਰਮੀ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਤਾਂ ਨੋਰਮਲ ਹੀ ਹੈ ਕਿ ਮਾਰਚ ਦੇ ਅਖੀਰ ਤੱਕ ਗਰਮੀ ਵਧੇਗੀ, ਪਰ ਫਰਵਰੀ ਮਹੀਨੇ ਦੇ ਪੰਦਰਾਂ ਤਰੀਕ ਤੱਕ ਅਗਰ ਗੱਲ ਕੀਤੀ ਜਾਵੇ ਜਾਂ ਸੋਲਾਂ ਸਤਾਰਾਂ ਤਰੀਕ ਤੱਕ ਗੱਲ ਕੀਤੀ ਜਾਵੇ ਤਾਂ ਤਾਪਮਾਨ ਅਨੁਕੂਲ ਰਹਿਣਗੇ ਬਾਈ ਤੋਂ ਲੈ ਕੇ ਪੱਚੀ ਡਿਗਰੀ ਦੇ ਵਿਚਕਾਰ, ਜੋ ਕਿ ਇੱਕ ਵਧੀਆ ਮੌਸਮ ਮੰਨਿਆ ਜਾਂਦਾ ਹੈ ਫਰਵਰੀ ਮਹੀਨੇ ਦੇ ਹਿਸਾਬ ਨਾਲ। ਬਾਕੀ ਨਵੀਂ ਅਪਡੇਟਸ ਦੇ ਵਿਚਕਾਰ ਅਗਰ ਮੀਂਹ ਸੰਭਾਵਨਾ ਕੋਈ ਵੀ ਨਵੀਂ ਆਵੇਗੀ ਤਾਂ ਜਾਣਕਾਰੀ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ Today ਤੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।